ਦੇਸ਼ ਪ੍ਰਦੇਸ਼ ਦੀਆਂ ਫਟਾਫਟ ਖਬਰਾਂ 'ਚ ਬਸ ਇੰਨਾ ਹੀ, ਪਰ ਅੱਗੇ ਵਧਦੇ ਹਾਂ, ਕੁਝ ਹੋਰ ਅਹਿਮ ਖਬਰਾਂ ਦਾ ਵੀ ਰੁਖ ਕਰ ਲੈਂਦੇ ਹਾਂ। PSPCL ਦਫ਼ਤਰ ਦੇ ਵਿੱਚ ਅਨੁਪਮ ਜੋਸ਼ੀ ਨਾਂ ਦੇ ਕੰਸਲਟੈਂਟ ਨੂੰ ਬਿਠਾਉਣ ਉੱਤੇ ਇੰਜੀਨੀਅਰਸ ਐਸੋਸੀਏਸ਼ਨ ਭੜਕਦੀ ਹੋਈ ਨਜ਼ਰ ਆਈ ਹੈ। PSEB engineer association ਦਾ ਐਲਾਨ ਇਹ ਹੈ ਕਿ ਕੰਸਲਟੈਂਟ ਦਾ ਰੋਜ਼ਾਨਾ ਮੀਟਿੰਗਾਂ ਦੇ ਵਿੱਚ ਹਿੱਸਾ ਲੈਣਾ ਬਰਦਾਸ਼ਤਯੋਗ ਨਹੀਂ ਹੈ। ਬੈਂਗਲੁਰੂ ਸਥਿਤ ਇੱਕ ਪ੍ਰਾਈਵੇਟ ਕੰਪਨੀ ਦੇ ਸਲਾਹਕਾਰ ਦੀ ਦਖਲਅੰਦਾਜ਼ ਵਿਗਾੜੇਗੀ ਹੋਰ ਵੀ ਜ਼ਿਆਦਾ ਸਥਿਤੀ, ਇਹ ਕਹਿੰਦੇ ਹੋਏ ਨਜ਼ਰ ਆਏ ਨੇ। CM ਮਾਨ ਨੂੰ ਚਿੱਠੀ ਲਿਖ ਕੇ PSEB ਇੰਜੀਨੀਅਰਸ ਐਸੋਸੀਏਸ਼ਨ ਨੇ ਆਪਣਾ ਪੱਖ ਵੀ ਰੱਖਿਆ ਤੇ ਇਸ ਦੌਰਾਨ ਇਹ ਵੀ ਗੱਲ ਆਖੀ ਹੈ ਕਿ ਕੰਸਲਟੈਂਟ ਲਗਾਉਣ ਦੀ ਨਹੀਂ ਕੋਈ ਲੋੜ ਹੈ, ਨਹੀਂ ਆਪਾਂ ਬਰਦਾਸ਼ਤ ਕਰਾਂਗੇ। PSEB ਇੰਜੀਨੀਅਰਸ ਐਸੋਸੀਏਸ਼ਨ ਨੇ ਪਾਵਰਕਾਮ ਦੀ ਵਿੱਤੀ ਸਥਿਤੀ ਤੇ ਕਈ ਤਿੱਖੇ ਸਵਾਲ ਵੀ ਚੁੱਕੇ ਤੇ ਕਿਹਾ ਕਿ ਵੱਡੇ ਵਿੱਤੀ ਸੰਕਟ ਵੱਲ ਪਾਵਰਕਾਮ ਵਧ ਰਿਹਾ ਹੈ। ਜਨਵਰੀ ਮਹੀਨੇ ਤਨਖਾਹ ਤੇ ਪੈਨਸ਼ਨ ਲਈ ਵੀ 500 ਕਰੋੜ ਦਾ ਕਰਜ਼ਾ ਚੁੱਕਿਆ ਗਿਆ। ਸੋ ਅਹਿਮ ਖਬਰ ਇੱਕ ਵਾਰ ਫਿਰ ਤੋਂ ਆਪਣੇ ਦਰਸ਼ਕਾਂ ਤੱਕ ਪਹੁੰਚਾ ਦਈਏ ਕਿ ਕੁਝ ਪੂਰਾ ਮਾਮਲਾ ਹੈ। ਦਰਅਸਲ PSEB engineer association ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਹੈ, ਕੰਸਲਟੈਂਟ ਦਾ ਰੋਜ਼ਾਨਾ ਮੀਟਿੰਗਾਂ ਦੇ ਵਿੱਚ ਹਿੱਸਾ ਲੈਣ ਤੇ ਇਤਰਾਜ਼ ਜ਼ਾਹਿਰ ਕਰਦੇ ਹੋਏ ਨਜ਼ਰ ਆਏ ਨੇ। PSPCL ਦਫ਼ਤਰ ਦੇ ਵਿੱਚ ਅਨੁਪਮ ਜੋਸ਼ੀ ਨਾਂ ਦੇ ਕੰਸਲਟੈਂਟ ਨੂੰ ਬਿਠਾਉਣ ਤੇ ਇੰਜੀਨੀਅਰ ਐਸੋਸੀਏਸ਼ਨ ਭੜਕੀ ਹੈ। ਬੈਂਗਲੁਰੂ ਸਥਿਤ ਇੱਕ ਪ੍ਰਾਈਵੇਟ ਕੰਪਨੀ ਦੇ ਸਲਾਹਕਾਰ ਦੀ ਦਖਲਅੰਦਾਜ਼ੀ ਸਥਿਤੀ ਨੂੰ ਵਿਗਾੜ ਸਕਦੀ ਹੈ, ਇਲਜ਼ਾਮ ਲਗਾਏ ਗਏ ਨੇ। CM ਮਾਨ ਨੂੰ ਹਾਲਾਂਕਿ ਚਿੱਠੀ ਲਿਖ ਕੇ PSEB ਇੰਜੀਨੀਅਰਸ ਐਸੋਸੀਏਸ਼ਨ ਨੇ ਆਪਣਾ ਪੱਖ ਰੱਖਿਆ ਹੈ ਤੇ ਨਾਲ ਇਸ ਦੌਰਾਨ ਆਖਿਆ ਗਿਆ ਕਿ ਕੰਸਲਟੈਂਟ ਲਗਾਉਣ ਦੀ ਕੋਈ ਲੋੜ ਨਹੀਂ ਹੈ, ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਇੰਜੀਨੀਅਰ ਐਸੋਸੀਏਸ਼ਨ ਨੇ ਪਾਵਰਕਾਮ ਦੀ ਵਿੱਤੀ ਸਥਿਤੀ ਉੱਤੇ ਵੀ ਸਵਾਲ ਚੁੱਕੇ ਨੇ।
ਐਸੋਸੀਏਸ਼ਨ ਵੱਲੋਂ ਮੁੱਖ ਮੰਤਰੀ Bhagwant Mann ਨੂੰ ਇੱਕ ਪੱਤਰ ਲਿਖਿਆ ਗਿਆ, ਜਿਹਦੇ 'ਚ ਪਾਵਰਕਾਮ ਦੀ ਵਿੱਤੀ ਹਾਲਤ ਦਾ ਜ਼ਿਕਰ ਕੀਤਾ ਗਿਆ। ਵਿੱਤੀ ਹਾਲਤ ਬੇਹੱਦ ਖਰਾਬ ਹੈ। ਸਾਡੇ ਨਾਲ ਜਸਵੀਰ ਸਿੰਘ ਧੀਮਾਨ, ਅਜੇਪਾਲ ਸਿੰਘ ਅਟਵਾਲ ਤੇ ਗਰਗ ਜਿਹੜੇ ਨੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਉਹ ਮੌਜੂਦ ਨੇ। ਸਾਰੀ ਟੀਮ ਇੱਥੇ ਅੱਜ ਮੌਜੂਦ ਹੈ। ਧੀਮਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਪੱਤਰ ਵਿੱਚ ਕੀ ਕੁਝ ਮੁੱਦੇ ਚੁੱਕੇ ਗਏ ਨੇ?
ਦੇਖੋ, ਇਹਦੇ 'ਚ ਜਿਹੜਾ ਮੇਨ ਮੁੱਦਾ ਹੈਗਾ ਉਹ ਹੈਗਾ ਵੀ ਜਿਹੜੀ ਸਾਡੀ ਵਿੱਤੀ ਹਾਲਤ ਆ PSPCL ਦੀ, ਉਹ ਬਹੁਤ ਖਰਾਬ ਹੋ ਰਹੀ ਆ, ਕਿਉਂਕਿ ਜਿਹੜੀ ਸਬਸਿਡੀ ਦਾ ਬਕਾਇਆ ਇੱਕ ਤਾਂ ਵਧੀ ਜਾ ਰਿਹਾ, 9000 ਦੇ ਕਰੋੜ ਕਰੀਬ ਉਹ ਬਕਾਇਆ ਹੈ। ਉਹ ਤੋਂ ਇਲਾਵਾ ਜਿਹੜੇ ਅਸੀਂ ਡਿਫਾਲਟਰ ਦੇ ਬਿੱਲ ਮਾਫ ਕੀਤੇ 1300 ਕਰੋੜ ਦੇ ਕਰੀਬ ਉਹ ਹੈਗਾ, ਤੇ ਤਕਰੀਬਨ 2600 ਕਰੋੜ ਰੁਪਇਆ ਜਿਹੜਾ ਸਾਡਾ ਉਹ ਹੈਗਾ ਜਿਹੜਾ ਅਸੀਂ ਸਰਕਾਰੀ ਦਫ਼ਤਰਾਂ ਦਾ ਲੈਣਾ। ਜਾਣੀ ਜਿਹੜੀ ਐਡੀ ਵੱਡੀ ਅਮਾਉਂਟ ਜਿਹੜੀ ਹੈਗੀ ਆ ਰੁਕੀ ਜਾਂਦੀ ਆ, ਤਾਂ ਉਹਦੇ ਨਾਲ PSPCL ਨੂੰ ਤਾਂ ਰੋਜ਼ਾਨਾ ਜਿਹੜੇ ਹੈਗੇ ਆ ਫੰਡ ਚਾਹੀਦੇ ਆ, ਬਿਜਲੀ ਖਰੀਦਣੀ ਆ, ਕਿਉਂਕਿ ਜ਼ਿਆਦਾਤਰ ਬਿਜਲੀ ਹੁਣ ਜਿਹੜੇ ਆਪਾਂ ਆਪਦੇ ਪਲਾਂਟ ਤਾਂ ਬੰਦ ਕਰ ਦਿੱਤੇ, ਬਠਿੰਡਾ ਅਸੀਂ ਬੰਦ ਕਰ ਦਿੱਤਾ, ਰੋਪੜ ਦੇ 2 ਯੂਨਿਟ ਬੰਦ ਕਰ ਦਿੱਤੇ ਗਏ, ਜਦਕਿ ਅਸੀਂ ਉਦੋਂ ਬਹੁਤ ਕਿਹਾ ਸੀ ਵੀ ਨਾ ਬੰਦ ਕਰੋ, ਇਹਨਾਂ ਦੀ ਲੋੜ ਪਵੇਗੀ। ਹੁਣ ਬਿਜਲੀ ਖਰੀਦ ਰਹੇ ਹਾਂ, ਰੋਜ਼ਾਨਾ ਫੰਡ ਦੀ ਲੋੜ ਹੈ, ਉਹ ਨਾ ਹੋਣ ਕਾਰਨ ਜਿਹੜਾ ਗੈਪ ਆ ਉਹ ਵੱਧ ਰਿਹਾ ਤੇ ਵਿੱਤੀ ਹਾਲਤ ਮਾੜੀ ਹੋ ਰਹੀ ਹੈ।
ਕਈ ਹੋਰ ਮੁੱਦੇ ਵੀ ਤੁਸੀਂ ਚੁੱਕੇ ਨੇ। ਇਹ ਗੱਲ ਕੀਤੀ ਜਾ ਰਹੀ ਜੇ CMD ਆਪਣੇ ਅਗਲੇ ਹੁਕਮਾਂ ਤੇ, ਡਾਇਰੈਕਟਰ ਅਗਲੇ ਹੁਕਮਾਂ ਤੱਕ ਨੇ, ਐਡਹੋਕਿਜ਼ਮ ਜਿਹੜਾ ਚੱਲ ਰਿਹਾ।
ਹਾਂ ਬਿਲਕੁਲ ਜੀ, ਅਸੀਂ ਇਹ ਬਿਲਕੁਲ ਗਲਤ ਹੈ। ਜਿਹੜੀ ਵੀ ਸਰਕਾਰ ਨੇ ਜੋ ਵੀ ਡਿਸੀਜਨ ਲੈਣਾ, ਉਹ ਯਾਨੀ ਜਲਦੀ ਲੈਣੇ ਚਾਹੀਦੇ ਨੇ। ਹੁਣ ਤਕਰੀਬਨ 6 ਮਹੀਨਿਆਂ ਤੋਂ ਇਹ ਲਮਕ ਰਿਹਾ, ਜੋ ਕਿ ਜੇ ਡਾਇਰੈਕਟਰ ਨਵੇਂ ਲਾਉਣੇ ਨੇ ਜਾਂ ਪੁਰਾਣਿਆਂ ਨੂੰ ਐਕਸਟੈਂਡ ਕਰਨਾ, ਯਾਨੀ ਕਿ ਹਰ ਇੱਕ ਅਥਾਰਟੀ ਨੂੰ ਇੱਕ ਫਿਕਸ ਟਰਮ ਦੇਣੀ ਚਾਹੀਦੀ ਆ, ਤਾਂ ਕਿ ਉਹ ਅਥਾਰਟੀ ਨੂੰ ਪਤਾ ਹੋਵੇ ਮੈਂ ਇੱਕ ਸਾਲ ਲਈ ਕੰਮ ਕਰਨਾ, ਮੈਂ ਆਪਦੀ ਤਿਆਰੀ ਕਰਾਂ, ਮੈਂ ਇੱਕ ਸਾਲ ਲਈ ਜਵਾਬਦੇਹ ਹਾਂ। ਇੱਥੇ ਤਾਂ ਹੁਣ ਇਹ ਜਿਹੜੀ ਅਥਾਰਟੀ ਨੂੰ ਇਹ ਨਹੀਂ ਪਤਾ ਵੀ ਕੱਲ੍ਹ ਉਹਨਾਂ ਨੇ ਰਹਿਣਾ ਜਾਂ ਨਹੀਂ ਰਹਿਣਾ, ਕਿਉਂਕਿ ਆਰਡਰ ਉਹਨਾਂ ਦੇ ਟਿਲ ਫਰਦਰ ਆਰਡਰ ਨੇ। ਆਪਣਾ ਆਰਟੀਕਲ ਆਫ ਐਸੋਸੀਏਸ਼ਨ ਉਹ 'ਚ ਵੀ ਲਿਖਿਆ ਹੋਇਆ ਵੀ ਤੁਸੀਂ ਜਿਹੜਾ ਕੋਈ ਡਾਇਰੈਕਟਰ ਜਾਂ CMD ਲਾਉਣਾ, ਉਹਨੂੰ ਤੁਸੀਂ 2 ਸਾਲ ਦੀ ਟਰਮ ਦੇਣੀ ਆ।
CMD ਅਗਲੇ ਹੁਕਮਾਂ ਤੱਕ ਨੇ, ਡਾਇਰੈਕਟਰ ਅਗਲੇ ਹੁਕਮਾਂ ਤੱਕ ਨੇ, ਇੱਕ ਕੰਸਲਟੈਂਟ ਲਿਆ ਕੇ ਉੱਪਰ ਬਿਠਾਤਾ, ਇਸ ਦਾ ਜ਼ਿਕਰ ਤੁਸੀਂ ਚਿੱਠੀ ਵਿੱਚ ਵੀ ਕੀਤਾ, ਉਹ ਕੀ ਮਾਜਰਾ ਜੀ?
ਦੇਖੋ, ਇਸ ਤਰ੍ਹਾਂ ਹੈਗਾ ਵੀ ਅਸੀਂ ਜਿਹੜੀ ਇਹ ਇੱਦਾਂ ਦੇ ਕੰਸਲਟੈਂਟ ਨੇ, ਅਸੀਂ ਐਜ ਐਸੋਸੀਏਸ਼ਨ ਇਹੀ ਕਹਿੰਦੇ ਆ ਵੀ ਸਾਡਾ ਆਪਦਾ ਬਹੁਤ ਅੱਛਾ ਸਿਸਟਮ ਹੈਗਾ, ਸਾਡਾ CMD ਹੈ, ਡਾਇਰੈਕਟਰਸ ਹੈਗੇ ਨੇ, ਚੀਫ ਨੇ, ਇੱਕ ਪ੍ਰੋਪਰ ਹਾਇਰਾਰਕੀ ਹੈ, ਪੁਰਾਣਾ ਸਿਸਟਮ ਆ। ਸਾਨੂੰ ਇਹਨੂੰ ਸਟਰੈਂਥਨ ਕਰਨ ਦੀ ਲੋੜ ਆ, ਬਾਹਰਲੇ ਕੰਸਲਟੈਂਟਾਂ ਦੀ ਨਹੀਂ ਸਾਨੂੰ ਲੋੜ ਹੈ। ਦੇਖੋ, ਇਸ ਤਰ੍ਹਾਂ ਹੈ ਵੀ 2008 ਤੋਂ ਬਾਅਦ ਅਸੀਂ 880 ਮੈਗਾਵਾਟ ਬੰਦ ਤਾਂ ਕਰ ਦਿੱਤੀ ਸਰਕਾਰੀ ਸਿਸਟਮ ਦੇ ਵਿੱਚ, ਇੱਕ ਵੀ ਮੈਗਾਵਾਟ ਐਡ ਨਹੀਂ ਹੋਈ, ਜਦ ਕਿ ਅਸੀਂ ਐਜ ਐਸੋਸੀਏਸ਼ਨ ਹਮੇਸ਼ਾ ਕਹਿੰਦੇ ਆ ਵੀ ਇੱਕ 800 ਮੈਗਾਵਾਟ ਦਾ ਸੁਪਰ ਕ੍ਰਿਟੀਕਲ ਪਲਾਂਟ ਆਪਾਂ ਰੋਪੜ ਲਾ ਲਈਏ, ਕਿਉਂਕਿ ਰੋਪੜ ਅਸੀਂ ਦੋ ਪੱਟ ਤਾਂ ਦਿੱਤੇ ਆ ਤੇ ਉੱਥੇ ਜਗ੍ਹਾ ਵੀ ਹੈ, ਜਗ੍ਹਾ ਵਾਧੂ ਸਾਡੇ ਕੋਲੇ, ਸਾਰਾ ਇਨਫਰਾਸਟ੍ਰਕਚਰ ਹੈ, ਟਰਾਂਸਮਿਸ਼ਨ ਦੀ ਫੈਸਿਲਿਟੀ ਹੈ। ਅਸੀਂ ਇਹ ਮੰਗ ਕਰਦੇ ਹਾਂ ਵੀ 800 ਮੈਗਾਵਾਟ ਦਾ ਪਲਾਂਟ ਲਾਇਆ ਜਾਵੇ।
ਕੈਮਰਾ ਪਰਸਨ ਰਵੀ ਚੱਬਲ ਦੇ ਨਾਲ ਗਗਨਦੀਪ ਪੂਜਾ, PTC news, Patiala.
ਇੱਥੇ ਰੁਕਾਂਗੇ ਇੱਕ ਬ੍ਰੇਕ ਲਈ, ਜਲਦ ਹਾਜ਼ਰ ਹੁੰਦੇ ਹਾਂ।